ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਗੁੱਲੀ ਡੰਡੇ ਦੀ ਜਿਹੜੀ ਸਮੱਸਿਆ ਹੈਗੀ ਹੈ, ਇਹ ਕਾਫੀ ਗੰਭੀਰ ਬਣ ਚੁੱਕੀ ਹੈ ਪਿਛਲੇ ਕਈ ਸਾਲਾਂ ਤੋਂ, ਕਿ ਗੁੱਲੀ ਡੰਡਾ ਜਿਹੜਾ ਹੈਗਾ ਕੰਟਰੋਲ ਨਹੀਂ ਹੋ ਰਿਹਾ। ਤਾਂ ਗੁੱਲੀ ਡੰਡੇ ਵਾਸਤੇ ਕੁਛ ਤਾਂ ਦੇਖੋ ਪ੍ਰੋਡਕਟ ਜਿਹੜੇ ਹੈਗੇ ਜਾਂ ਟੈਕਨੀਕਲ ਜਿਹੜੇ ਹੈਗੇ ਆ ਇੱਦਾਂ ਦੇ ਨੇ ਜਿਹੜੇ ਇਹ ਸਿਫਾਰਿਸ਼ ਕੀਤੇ ਜਾਂਦੇ ਨੇ ਯੂਨੀਵਰਸਿਟੀਜ਼ ਦੁਆਰਾ ਵੀ, ਅਤੇ ਉਹ ਬਣੇ ਇੱਦਾਂ ਦੇ ਵੀ ਕਣਕ ਦੇ ਉੱਤੇ ਸਪਰੇਅ ਕਰਨ ਵਾਸਤੇ ਹੀ ਬਣੇ ਨੇ ਕਿ ਨਦੀਨਾਂ ਦੀ ਰੋਕਥਾਮ ਵਾਸਤੇ। ਅਤੇ ਕਾਫੀ ਹੱਦ ਤੱਕ ਜਿਹੜੇ ਨਵੇਂ ਪ੍ਰੋਡਕਟ ਹੈਗੇ ਜਾਂ ਟੈਕਨੀਕਲ ਹੈਗੇ, ਉਹ ਗੁੱਲੀ ਡੰਡੇ ਨੂੰ ਕੰਟਰੋਲ ਕਰ ਵੀ ਰਹੇ ਨੇ, ਅਤੇ ਪਰ ਕਈ ਏਰੀਆਜ਼ ਦੇ ਵਿੱਚ ਗੁੱਲੀ ਡੰਡਾ ਜਿਹੜਾ ਹੈਗਾ ਉਹਨਾਂ ਟੈਕਨੀਕਲਸ ਤੋਂ ਕੰਟਰੋਲ ਨਹੀਂ ਹੋ ਰਿਹਾ, ਅਤੇ ਫਿਰ ਕਿਸਾਨ ਵੀਰ ਜਿਹੜੇ ਹੈਗੇ ਆ ਮਜਬੂਰੀ ਵਸ ਕਹਿ ਲਓ ਜਿਹੇ, ਅਤੇ ਉਹਨਾਂ ਨੂੰ ਕੋਈ ਹੋਰ ਤਜਰਬੇ ਜਿਹੜੇ ਹੈਗੇ, ਜਿਹੜੇ ਆ ਪ੍ਰੋਡਕਟ ਇੱਦਾਂ ਦੇ ਹੈਗੇ, ਜਿਹੜੇ ਟੈਕਨੀਕਲ ਇੱਦਾਂ ਦੇ ਹੈ ਵੀ ਜਿਹੜੇ ਕਣਕ ਦੇ ਉੱਤੇ ਸਿਫਾਰਿਸ਼ ਨਹੀਂ ਕੀਤੇ ਜਾਂਦੇ ਹੈਗੇ, ਅਤੇ ਉਹ ਉਹਨਾਂ ਨੂੰ ਵਰਤਦੇ ਨੇ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਵਾਸਤੇ। ਅਤੇ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਪ੍ਰਮੁੱਖ ਹੈਗਾ ਉਹ ਹੈਗਾ ਮੈਟਰੀਬਿਊਜ਼ਨ 70% ਜਿਹੜਾ ਹੈਗਾ, ਅਤੇ ਇਹ ਸਨਕੋਰ ਦੇ ਨਾਮ ਤੋਂ ਜ਼ਿਆਦਾ ਪ੍ਰਚਲਿਤ ਹੈਗਾ ਅਤੇ ਜ਼ਿਆਦਾਤਰ ਕਿਸਾਨ ਵੀਰ ਸਨਕੋਰ ਦੇ ਨਾਮ ਤੋਂ ਹੀ ਜਾਣਦੇ ਨੇ ਇਹਨੂੰ, ਅਤੇ ਟੈਕਨੀਕਲ ਇਹਦੇ ਵਿੱਚ ਹੁੰਦਾ ਮੈਟਰੀਬਿਊਜ਼ਨ। ਅਤੇ ਇਹ ਮੈਟਰੀਬਿਊਜ਼ਨ ਜਿਹੜਾ ਹੈਗਾ, ਇਹ ਸਾਰੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਆਪਣੇ ਆਪਣੇ ਪ੍ਰੋਡਕਟ ਦੇ ਬ੍ਰਾਂਡ ਦੇ ਨਾਮ ਹੇਠ ਬਣਾਉਂਦੀਆਂ ਹੈਗੀਆਂ ਨੇ, ਅਤੇ ਨਾਮ ਅਲੱਗ-ਅਲੱਗ ਹੋ ਸਕਦੇ ਨੇ, ਅਤੇ ਵਿੱਚ ਟੈਕਨੀਕਲ ਜਿਹੜਾ ਹੈਗਾ ਮੈਟਰੀਬਿਊਜ਼ਨ ਹੁੰਦਾ ਹੈ। ਅਤੇ ਕਈ ਕਿਸਾਨ ਵੀਰ ਜਿਹੜੇ ਹੈਗੇ ਆ ਆਪਣੇ ਖੇਤਾਂ ਦੇ ਵਿੱਚ ਮੈਟਰੀਬਿਊਜ਼ਨ ਨੂੰ ਵਰਤਦੇ ਨੇ, ਜਾਂ ਤਾਂ ਯੂਰੀਏ ਦੇ ਵਿੱਚ ਰਲਾ ਕੇ ਛਿੱਟਾ ਮਾਰਦੇ ਨੇ, ਅਤੇ ਜਾਂ ਫਿਰ ਸਪਰੇਅ ਵੀ ਕਰਦੇ ਨੇ ਕਿ ਸਪਰੇਅ ਦੇ ਵਿੱਚ ਮਿਕਸ ਕਰਕੇ ਦੂਜੇ ਟੈਕਨੀਕਲ ਜਿਹੜੇ ਹੈਗੇ ਰਿਕਮੈਂਡਡ ਉਹਨਾਂ ਦੇ ਵਿੱਚ ਮਿਕਸ ਕਰਕੇ ਇਹਨੂੰ ਸਪਰੇਅ ਵੀ ਕਰਦੇ ਨੇ। ਤਾਂ ਹੁਣ ਜਿਹੜੀ ਇਹ ਤਿੰਨ ਵੈਰਾਈਟੀਆਂ ਹੈਗੀਆਂ ਨੇ, DBW 370, DBW 371 ਅਤੇ DBW 372, ਤਾਂ ਇਹਨਾਂ ਬਾਰੇ ਰਿਪੋਰਟਸ ਆ ਰਹੀਆਂ ਨੇ। ਮੈਨੂੰ ਦੋ ਤਿੰਨ ਕਿਸਾਨ ਵੀਰਾਂ ਦੇ ਫੋਨ ਆਏ ਹੈਗੇ ਆ ਜਿਹੜੇ ਕਹਿੰਦੇ ਕਿ ਵੀ ਅਸੀਂ ਪਿਛਲੇ 2-3 ਸਾਲਾਂ ਤੋਂ ਜਿਹੜਾ ਇਹ ਮੈਟਰੀਬਿਊਜ਼ਨ ਹੈਗਾ ਅਤੇ ਯੂਰੀਏ ਦੇ ਵਿੱਚ ਰਲਾ ਕੇ ਛਿੱਟਾ ਮਾਰ ਰਹੇ ਹਾਂ ਆਪਣੀ ਕਣਕ ਦੀ ਫਸਲ ਦੇ ਵਿੱਚ, ਅਤੇ ਕਹਿੰਦੇ ਵੀ ਠੀਕ ਠਾਕ ਰਿਜ਼ਲਟ ਵਧੀਆ ਮਿਲ ਜਾਂਦੇ ਨੇ ਕਿ ਗੁੱਲੀ ਡੰਡਾ ਮਰ ਜਾਂਦਾ। ਅਤੇ ਸਾਡਾ ਦੇਖੋ ਇਹਦੇ ਬਾਰੇ ਕੋਈ ਤਜਰਬਾ ਨਹੀਂ ਹੈਗਾ, ਕਿਉਂਕਿ ਆਪਾਂ ਇਹ ਕਦੇ ਵੀ ਵਰਤਿਆ ਨਹੀਂ ਹੈਗਾ ਜਿਹੜਾ ਮੈਟਰੀਬਿਊਜ਼ਨ ਹੈਗਾ, ਨਾ ਸਪਰੇਅ ਦੇ ਵਿੱਚ ਅਤੇ ਨਾ ਹੀ ਆਪਾਂ ਯੂਰੀਏ ਦੇ ਵਿੱਚ ਮਿਲਾ ਕੇ ਕਦੇ ਛਿੱਟਾ ਮਾਰਿਆ। ਸੋ ਇਹ ਮੇਰਾ ਕੋਈ ਤਜਰਬਾ ਨਹੀਂ, ਇਹ ਉਹਨਾਂ ਕਿਸਾਨ ਵੀਰਾਂ ਦੇ ਕਹਿਣ ਦੇ ਮੁਤਾਬਕ ਮੈਂ ਦੱਸ ਰਿਹਾ। ਉਹ ਕਹਿ ਰਿਹਾ ਕਿ ਇਹ ਜਿਹੜੀਆਂ ਵੈਰਾਈਟੀਆਂ ਦੀ ਆਪਾਂ ਗੱਲ ਕਰ ਰਹੇ ਹਾਂ, DBW 370, 371 ਅਤੇ 372, ਕਿ ਇਹਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਰਹੀ ਹੈ ਇਹ ਜਿਹੜੀ ਦਵਾਈ ਹੈਗੀ ਹੈ ਮੈਟਰੀਬਿਊਜ਼ਨ।
ਅਤੇ ਤਾਂ ਕਰਕੇ ਮੈਂ ਇਹ ਵੀਡੀਓ ਬਣਾਈ ਹੈ ਕਿ ਜਿਹੜੇ ਕਿਸਾਨ ਵੀਰਾਂ ਨੇ ਇਹ ਵੈਰਾਈਟੀਆਂ ਬੀਜੀਆਂ ਹੈਗੀਆਂ ਨੇ ਇਸ ਵਾਰ, ਤਾਂ ਉਹ ਇਸ 'ਤੇ ਰਿਸਕ ਨਾ ਲੈਣ ਕਿ ਸਾਰੀ ਦੀ ਸਾਰੀ ਆਪਣੀ ਜਿਹੜੀ ਫਸਲ ਹੈਗੀ ਹੈ, ਕੋਈ ਇਹ ਵੈਰਾਈਟੀ ਜਿਹੜੀ ਹੈਗੀ ਹੈ, ਜਿਹੜੇ ਤਿੰਨਾਂ ਵੈਰਾਈਟੀਆਂ ਦੀ ਖਾਸ ਕਰਕੇ ਗੱਲ ਕਰ ਰਿਹਾ ਮੈਂ, ਤਾਂ ਇਹਨਾਂ ਦੇ ਵਿੱਚ ਇਹਨੂੰ ਵਰਤਣ ਤੋਂ ਸੰਕੋਚ ਕੀਤਾ ਜਾਵੇ। ਅਤੇ ਜਾਂ ਫਿਰ ਇੱਦਾਂ ਹੈਗਾ ਕਿ ਥੋੜ੍ਹੀ ਜਗ੍ਹਾ ਦੇ ਵਿੱਚ ਆਪਾਂ ਪਾ ਕੇ ਦੇਖ ਲਈਏ ਇਸ ਵਾਰ ਇਹ ਆਪਣੇ ਖੇਤਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਕਰਦੀ ਹੈ ਜਾਂ ਕਿੰਨਾ ਕੁ ਨਹੀਂ ਕਰਦੀ, ਕਿਉਂਕਿ ਇਹ ਦਵਾਈ ਜਿਹੜੀ ਹੈਗੀ ਹੈ ਮੈਟਰੀਬਿਊਜ਼ਨ ਦੀ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਤਾਂ ਇਹਨੂੰ ਵਰਤਣ ਦਾ ਤਰੀਕਾ ਵੀ ਅਲੱਗ-ਅਲੱਗ ਹੋ ਸਕਦਾ, ਉਹਦੇ ਵਿੱਚ ਵੀ ਫਰਕ ਰਹਿ ਸਕਦਾ ਦੇਖੋ। ਅਤੇ ਜਾਂ ਮਿੱਟੀ ਜਿਹੜੀ ਹੈਗੀ ਹੈ ਅਤੇ ਸਾਡੀ ਮਿੱਟੀ ਦੀ ਟਾਈਪ ਕਹੀ ਜਿਹੀ ਹੈ, ਉਹਦੇ 'ਤੇ ਵੀ ਫਰਕ ਪੈਂਦਾ ਕਿ ਆਪਣੀ ਫਸਲ ਦਾ ਨੁਕਸਾਨ ਕਰੂਗੀ ਜਾਂ ਨਹੀਂ ਕਰੂਗੀ। ਸੋ ਆਪਾਂ ਇਹ ਇਹਤਿਆਤ ਵਰਤੀਏ, ਇਸ ਵਾਰ ਸਾਵਧਾਨੀ ਵਰਤੀਏ ਅਤੇ ਇਹਨਾਂ ਵੈਰਾਈਟੀਆਂ ਦੇ ਉੱਤੇ ਖਾਸ ਕਰਕੇ ਨਾ ਵਰਤਿਆ ਜਾਵੇ, ਕਿਉਂਕਿ ਮੈਨੂੰ ਦੋ ਤਿੰਨ ਕਿਸਾਨ ਵੀਰਾਂ ਦੀ ਇਹ ਗੱਲ ਆਈ ਹੈ ਧਿਆਨ ਦੇ ਵਿੱਚ, ਉਹਨਾਂ ਨੇ ਫੋਨ ਕੀਤਾ ਹੈਗਾ ਕਿ ਇਹ ਵੈਰਾਈਟੀਆਂ ਨੂੰ ਇਹ ਕਾਫੀ ਜ਼ਿਆਦਾ ਨੁਕਸਾਨ ਕਰ ਰਹੀ ਹੈ। ਸੋ ਠੀਕ ਹੈ ਜੀ, ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਕਿਸਾਨ ਵੀਰਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਅਤੇ ਇਸ ਵਾਰ ਥੋੜ੍ਹੀ ਜਗ੍ਹਾ ਦੇ ਉੱਤੇ ਵਰਤ ਕੇ ਦੇਖਿਆ ਜਾ ਸਕਦਾ, ਚਾਹੇ ਉਹ ਸਪਰੇਅ ਕਰਨਾ ਹੋਵੇ ਜਾਂ ਦੂਜੇ ਲੋਟ ਛਿੱਟਾ ਮਾਰਨਾ ਹੋਵੇ। ਅਤੇ ਅਗਲੇ ਸਾਲ ਵਾਸਤੇ ਆਪਾਂ ਨੂੰ ਉਹ ਚੀਜ਼ ਦਾ ਪਤਾ ਲੱਗ ਜੂਗਾ ਵੀ ਆਪਣੇ ਜਿਹੜੀ ਖੇਤ ਹੈਗਾ, ਆਪਣੇ ਖੇਤਾਂ ਦੇ ਵਿੱਚ ਮਿੱਟੀ ਜਿਹੜੀ ਹੈਗੀ ਹੈ, ਉਹਦੇ ਵਿੱਚ ਇਹ ਕਿੱਦਾਂ ਦਾ ਰਿਜ਼ਲਟ ਹੈ ਇਹਨਾਂ ਵੈਰਾਈਟੀਆਂ ਉੱਤੇ ਦਿੰਦੀ ਹੈ। ਸੋ ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਸਾਰਿਆਂ ਦਾ।